ਫਿਰੋਜ਼ਪੁਰ 'ਚ ਵਾਪਰੀ ਬੇਅਦਬੀ ਦੀ ਘਟਨਾ ਦੀਆਂ ਦਿਲ ਨੂੰ ਵਲੂੰਧਰਨ ਵਾਲੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਅੰਮ੍ਰਿਤਸਰ 'ਚ ਦਿਨ ਦਿਹਾੜੇ ਹਿੰਦੂ ਲੀਡਰ ਨੂੰ ਗੋਲੀਆਂ ਮਾਰਨ ਵਾਲਾ ਲੜੇਗਾ ਆਜ਼ਾਦ ਲੋਕ ਸਭਾ ਦੀ ਚੋਣ। ਖਰੜ 'ਚ ਪੁੱਤ ਦੀ ਲਾਸ਼ ਨੂੰ ਹੱਥਾਂ 'ਚ ਲੈ ਭੁੱਬਾਂ ਮਾਰ ਰੋਈ ਮਾਂ, ਵਿਦੇਸ਼ ਦੀ ਧਰਤੀ ਉੱਤੇ ਬੁਝ ਗਿਆ ਪੰਜਾਬ ਦਾ ਇੱਕ ਹੋਰ ਚਿਰਾਗ। ਫਤਿਹਗੜ੍ਹ ਸਾਹਿਬ 'ਚ ਥਾਣੇ ਅੰਦਰ ਖੜੀਆਂ ਬੌਂਡ ਗੱਡੀਆਂ ਨੂੰ ਲੱਗ ਗਈ ਭਿਆਨਕ ਅੱਗ। ਦੇਖੋ ਕਿਵੇਂ ਮਚੇ ਅੱਗ ਦੇ ਭਾਂਬੜ ਅਤੇ ਪੁਲਿਸ ਵਾਲਿਆਂ ਨੂੰ ਪੈ ਗਈਆਂ ਭਾਜੜਾਂ। ਅੰਮ੍ਰਿਤਸਰ 'ਚ ਦੇਖਦੇ ਹੀ ਦੇਖਦੇ ਵਾਪਰ ਗਿਆ ਵੱਡਾ ਹਾਦਸਾ, ਘਰ 'ਚ ਲੱਗ ਗਈ ਅਚਾਨਕ ਅੱਗ, ਚਿਮਨੀ 'ਚ ਹੋਇਆ ਸ਼ਾਰਟ ਸਰਕਟ। ਦੇਖੋ ਮੌਕੇ ਦੀਆਂ ਤਸਵੀਰਾਂ। ਸ਼੍ਰੀਨਗਰ 'ਚ ਸ਼ਹੀਦ ਹੋਏ ਪੰਜਾਬ ਦੇ ਫੌਜੀ ਪੁੱਤ ਦੇ ਸੰਸਕਾਰ ਉੱਤੇ ਰੋਇਆ ਸਾਰਾ ਪਿੰਡ, ਮਾਪਿਆਂ ਦੇ ਛੋਟੇ ਬੱਚਿਆਂ ਦਾ ਦੁੱਖ ਵੀ ਨਹੀਂ ਦੇਖਿਆ ਜਾਂਦਾ। ਤਰਨਤਾਰਨ 'ਚ ਪੀਰ ਦੀ ਦਰਗਾਹ ਉੱਤੇ ਮਾੜਾ ਕੰਮ ਕਰਦਾ ਸੀ ਨੌਜਵਾਨ, ਕਮੇਟੀ ਮੈਂਬਰਾਂ ਨੇ ਰੰਗੀ ਹੱਥੀਂ ਕੀਤਾ ਕਾਬੂ, ਰੱਜ ਕੇ ਕੀਤੀ ਛਿੱਤਰ ਪਰੇਡ, ਮਾਹੌਲ ਹੋ ਗਿਆ ਗਰਮ। ਰਾਜਸਥਾਨ 'ਚ ਐਕਸਪ੍ਰੈਸ ਵੇ ਉੱਤੇ ਵਾਪਰਿਆ ਭਿਆਨਕ ਸੜਕ ਹਾਦਸਾ, ਇੱਕੋ ਪਰਿਵਾਰ ਦੇ 6 ਲੋਕ ਹਲਾਕ, ਦੋ ਬੱਚਿਆਂ ਦੀ ਹਾਲਤ ਗੰਭੀਰ। ਗੁਰਮੀਤ ਸਿੰਘ ਖੁੱਡੀਆਂ ਬੋਲੇ, ਹਰਸਿਮਰਤ ਬਾਦਲ ਨੂੰ ਲੱਗ ਰਿਹਾ ਡਰ, ਇਸ ਲਈ ਮੇਰੇ ਉੱਤੇ ਕਰ ਰਹੇ ਵੱਧ ਫੋਕਸ। ਅਬੋਹਰ 'ਚ ਕਾਰ ਅਤੇ ਸਕੂਟਰ ਦੀ ਭਿਆਨਕ ਟੱਕਰ, ਮਚ ਗਿਆ ਚੀਕ ਚਿਹਾੜਾ, ਦੋ ਘਰਾਂ ਦੇ ਵਿਛੇ ਸੱਥਰ।